ਜੇਕਰ ਦਿਲ ਦਾ ਰੋਗ ਗਵਾਇਆ ਹੀ ਨਹੀਂ ਤੇ ਫਿਰ ਵੈਦ ਅਖਵਾਉਣ ਦਾ ਕੀ ਫਾਇਦਾ? ਨਹੀਂ ਜੇ ਭੁੱਲੇ ਨੂੰ ਰਾਹ ਦਿਖਾਉਣ ਜੋਗਾ ਤੇ ਫਿਰ ਗਿਆਨੀ ਅਖਵਾਉਣ ਦਾ ਕੀ ਫਾਇਦਾ? ਜੇਕਰ ਸੱਚਾ ਮਾਰਗ ਖੋਜਿਆ ਨਹੀਂ ਤੇ ਫਿਰ ਪੜ੍ਹਨ ਪੜ੍ਹਾਉਣ ਦਾ ਕੀ ਫਾਇਦਾ? ਇਹ ਨਾ ਦੱਸਿਆ ਕਿ ਪੀਪਾ ਭਰੂ ਕੀਕਣ, ਇਹ ਨਾ ਦੱਸਿਆ ਕਿ ਪੀਪਾ ਭਰੂ ਕੀਕਣ, ਖਾਲੀ ਭਾਂਡੇ ਖੜਕਾਉਣ ਦਾ ਕੀ ਫਾਇਦਾ? ਨਵੀਂ ਪੀੜ੍ਹੀ ਨੂੰ ਦਿੱਤਾ ਰੁਜ਼ਗਾਰ ਨਹੀਂ ਤੇ ਤੇਰਾ ਨੇਤਾ ਅਖਵਾਉਣ ਦਾ ਕੀ ਫਾਇਦਾ? ਜੇਕਰ ਦਿਲੋਂ ਨਾ ਰੰਗੀਨ ਜਵਾਨ ਹੋਇਆ, ਜੇਕਰ ਦਿਲੋਂ ਨਾ ਰੰਗੀਨ ਤੇ ਜਵਾਨ ਹੋਇਆ, ਦਾੜ੍ਹੇ ਦੁਪੱਟੇ ਰੰਗਾਉਣ ਦਾ ਕੀ ਫਾਇਦਾ? ਕਰ ਲੈ ਕੰਮ ਲੁਕਾਈ ਨੂੰ ਖੁਸ਼ੀ ਮਿਲ ਜੇ, ਨਿੱਜੀ ਜਾਇਦਾਦ ਬਣਾਉਣ ਦਾ ਕੀ ਫਾਇਦਾ? ਸੁੱਖ ਛੱਜੂ ਦੇ ਚੁਬਾਰੇ ਵਿੱਚ ਮਿਲ ਜੂ, ਸੁੱਖ ਛੱਜੂ ਦੇ ਚੁਬਾਰੇ ਵਿੱਚ ਮਿਲ ਜੂ, ਤੇ ਫਿਰ ਬਲਖ ਬੁਖਾਰੇ ਜਾਣ ਦਾ ਕੀ ਫਾਇਦਾ? ਫਿਰ ਬਲਖ ਬੁਖਾਰੇ ਜਾਣ ਦਾ ਕੀ ਫਾਇਦਾ? ਅਗਲੀ ਜਿਹੜਾ ਉਹਨਾਂ ਨੇ ਇੱਥੇ ਅੱਜ ਵੀ ਜ਼ਿਕਰ ਆਇਆ, ਜੀ ਪੀ ਸਿੰਘ ਜੀ ਨੇ ਵੀ ਜ਼ਿਕਰ ਕੀਤਾ ਤੇ ਹੋਰ ਵੀ, ਵੀ ਅੱਜ ਆਖਾਂ ਵਾਰਿਸ ਸ਼ਾਹ ਨੂੰ, ਇਹ ਉਹਨਾਂ ਨੂੰ ਯਾਦ ਕਰਦਿਆਂ ਅੱਜ ਕੀ ਹੋਵੇ ਤੇ ਉਹਨਾਂ ਨੂੰ ਸਮਰਪਿਤ ਹੈ ਵਾਰਿਸ ਨੂੰ ਆਵਾਜ਼ਾਂ। ਤੂੰ ਤਾਂ ਇਕੱਲੇ ਸੰਨ ਸੰਤਾਲੀ ਦਾ ਸੰਤਾਪ ਵੇਖ ਵਾਰਿਸ ਨੂੰ ਕਬਰਾਂ ਵਿੱਚੋਂ ਉੱਠਣ ਦਾ ਹੋਕਾ ਦਿੱਤਾ ਸੀ। ਤੂੰ ਤਾਂ ਸੰਨ ਸੰਤਾਲੀ ਦਾ ਕੱਲਾ ਸੰਨ ਸੰਤਾਲੀ ਦਾ ਸੰਤਾਪ ਵੇਖ ਵਾਰਿਸ ਨੂੰ ਕਬਰਾਂ ਵਿੱਚੋਂ ਉੱਠਣ ਦਾ ਹੋਕਾ ਦਿੱਤਾ ਸੀ, ਪਰ ਉਹਨਾਂ ਧੀਆਂ ਦੀਆਂ ਚੀਕਾਂ ਤਾਂ ਅੱਜ ਵੀ ਗਲੀ ਮੁਹੱਲੇ, ਪਿੰਡ, ਸ਼ਹਿਰ ਤੇ ਹਸਪਤਾਲ 'ਚੋਂ ਉੱਠ ਰਹੀਆਂ ਨੇ। ਤੇ ਇਹ ਚੀਕਾਂ ਭਾਵੇਂ ਪਿੰਡ ਦੀਆਂ ਮਿੱਟੀ ਨਾਲ ਮਿੱਟੀ ਹੋਈਆਂ, ਮਿੱਟੀ ਬਣ ਮੋਈਆਂ, ਛੋਟੇ ਤੇ ਵੱਡੇ ਕਰਜ਼ੇ ਦੇ ਜਾਲ 'ਚ ਫਸੀਆਂ, ਕਿਸ਼ਤਾਂ ਚੁਕਾਉਣ ਵਾਸਤੇ ਆਪਣੇ ਤਨ ਨੂੰ ਵੇਚਣ ਤੇ ਮਜਬੂਰ ਤੇ ਸ਼ਾਮ ਨੂੰ ਖੁੱਸੇ ਸਰੀਰ ਤੇ ਉਦਾਸੇ ਚਿਹਰੇ ਲੈ ਉਦਾਸੇ ਬੱਚਿਆਂ ਨੂੰ ਵੇਖਦੀਆਂ ਬਿਟਰ ਬਿਟਰ ਅੱਖਾਂ 'ਚੋਂ ਦਫ਼ਤਰਾਂ, ਹਸਪਤਾਲਾਂ, ਖੇਤਾਂ, ਕਾਰਖਾਨਿਆਂ ਦੇ ਵਿੱਚ ਜ਼ਾਲਮ ਅੱਖਾਂ ਦੀਆਂ ਪਲ ਪਲ ਸ਼ਿਕਾਰ ਹੁੰਦੀਆਂ, ਰੋਟੀ ਰੋਜੀ ਵਾਸਤੇ ਘਰੋਂ ਬਾਹਰ ਜਾਂਦੀਆਂ, ਆਪਣੇ ਆਪ ਨੂੰ ਬਚਾਉਂਦੀਆਂ ਇਹਨਾਂ ਮਜਬੂਰ ਅਤੇ ਕਿਤੇ ਕਿਤੇ ਇਕੱਲੇ ਜਾਂ ਇਕੱਠੇ ਵਿਰੋਧ ਕਰਦੀਆਂ ਧੀਆਂ ਦੀਆਂ ਅੱਖਾਂ ਤੇ ਜ਼ਬਾਨ ਵਿੱਚੋਂ ਸੁਣ ਲਵੋ। ਪਰ ਇਸ ਦੇ ਜ਼ਿੰਮੇਵਾਰ ਪ੍ਰਬੰਧ ਵਾਲੇ ਲੋਕਾਂ ਨੇ ਤਾਂ ਅੱਖਾਂ, ਕੰਨ ਤੇ ਮੂੰਹ ਬੰਦ ਕਰ ਲਏ ਨੇ, ਪਰ ਇਹ ਧਰਤੀ ਲੰਮਾ ਸਮਾਂ ਹਨੇਰ ਨਹੀਂ ਜਰਦੀ, ਪਰ ਇਹ ਧਰਤੀ ਲੰਮਾ ਸਮਾਂ ਹਨੇਰ ਨਹੀਂ ਜਰਦੀ। ਇਹ ਤਾਂ ਕੁਦਰਤ ਵਾਲਾ ਨਿਆਂ ਕਰਦੀ ਹੈ। ਹੁਣ ਕਬਰਾਂ ਵਿੱਚੋਂ ਨਹੀਂ, ਲੋਕਾਂ ਦੇ ਜਾਇਆਂ ਵਿੱਚੋਂ ਕੁਝ ਚੇਤਨ ਦਲੇਰ ਮਨੁੱਖਾਂ ਨੂੰ ਲੋਕਾਂ ਦੇ ਸਾਹਮਣੇ ਲਿਆ ਧਰਦੀ ਹੈ, ਜੋ ਬਦਲ ਦਿੰਦੇ ਨੇ ਝੱਖੜਾਂ ਦੇ ਵਹਾਅ ਤੇ ਲੈ ਕੇ ਆਉਂਦੇ ਨੇ ਸੁਰਖ ਸਵੇਰ, ਜਿੱਥੇ ਕੱਲਾ ਧੀਆਂ ਦੀ ਰਾਖੀ ਦਾ ਸਵਾਲ ਨਹੀਂ, ਉਹਨਾਂ ਦੀ ਬਰਾਬਰੀ ਤੇ ਮਾਣ ਬਹਾਲ ਕਰ ਦਿੱਤਾ ਜਾਂਦਾ ਹੈ। ਇੰਜ ਭਗਤ ਸਿੰਘ ਵਾਲਾ ਇਨਕਲਾਬ ਕਰ ਦਿੱਤਾ ਜਾਂਦਾ ਹੈ ਤੇ ਬਾਬੇ ਨਾਨਕ ਦੇ ਹੋਕੇ ਦਾ ਸੱਚ ਕਰ ਦਿੱਤਾ ਜਾਂਦਾ ਹੈ, ਬਾਬੇ ਨਾਨਕ ਦਾ ਹੋਕਾ ਵੀ ਸੱਚ ਕਰ ਦਿੱਤਾ ਜਾਂਦਾ ਹੈ। ਬਹੁਤ ਬਹੁਤ ਧੰਨਵਾਦ।